ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਚਟਾਂਗ ਵਾਂਗ ਖੜੇ ਸੀ, ਖੜੇ ਹਾਂ ਤੇ ਖੜੇ ਰਵਾਂਗੇ। ਇਹਨਾਂ ਨੂੰ ਬੀਜੇਪੀ ਵੱਲੋਂ ਫੁੱਲੀਆਂ ਪੈ ਜਾਂਦੀਆਂ, ਜਦੋਂ ਬੀਜੇਪੀ ਇਹਨਾਂ ਨੂੰ ਹੱਥ ਖੜਾ ਕਰ ਦਿੰਦੀ ਆ, ਹੱਥ ਹਿਲਾ ਦਿੰਦੀ ਆ, ਤੁਸੀਂ ਇਦਾਂ ਕਰ ਦੋ ਤੇ ਇਹ ਉਦਾਂ ਹੋ ਜਾਂਦੇ ਆ।
ਸਰਦਾਰ ਜਗਜੀਤ ਸਿੰਘ ਜੱਗੀ ਚੋਹਲਾ, ਸ੍ਰੋਮਣੀ ਅਕਾਲੀ ਦਲ ਯੂਥ ਦੇ ਪ੍ਰਧਾਨ, ਕੀ ਹੁਣ ਸੁਖਬੀਰ ਸਿੰਘ ਬਾਦਲ ਦੀ ਸਪੋਰਟ ਵਿੱਚ ਨੇ ਜਾਂ ਫਿਰ ਚੰਦੂ ਮਾਜਰਾ ਹੋਣਾ?
ਅਸੀਂ ਜੀ ਸ੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਰਦਾਰ ਮਾਝੇ ਦੇ ਜਰਨੈਲ ਬਿਕਰਮ ਸਿੰਘ ਮਜੀਠੀਆ ਜੀ ਨਾਲ ਚਟਾਂਗ ਵਾਂਗ ਖੜੇ ਆ। ਪੰਜਾਬ ਦੀ ਲੜਾਈ ਲੜੀ ਆ ਸ੍ਰੋਮਣੀ ਅਕਾਲੀ ਦਲ ਨੇ, ਡਟ ਕੇ ਲੜਦਾ ਸੀ, ਲੜਦਾ ਰਹੇਗਾ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਗੱਲ ਕੀਤੀ ਜਾਵੇ, ਪ੍ਰਧਾਨ ਜੀ ਨੇ ਹਮੇਸ਼ਾ ਹੀ ਇੱਕ ਹੀ ਗੱਲ ਕੀਤੀ ਜਿਹੜੀ ਸਾਨੂੰ ਚੰਗੀ ਲੱਗਦੀ ਆ, ਕਹਿੰਦੇ ਪੰਜਾਬ ਦੇ ਹੱਕਾਂ ਨਾਲ ਨਹੀਂ ਸੀ ਖਲੋਣਾ ਜੀ।
ਸ੍ਰੋਮਣੀ ਅਕਾਲੀ ਦਲ ਦੇ ਵਿੱਚ ਬਗਾਵਤੀ ਸੁਰਾਂ ਉੱਠੀਆਂ ਨੇ, ਸ੍ਰੋਮਣੀ ਅਕਾਲੀ ਦਲ ਦੇ ਵਿੱਚ ਧੜੇ ਦੋ ਹੋਏ ਨੇ। ਕਿਸ ਤਰੀਕੇ ਨਾਲ ਵੇਖਦੇ ਜਿਹੜੇ ਨੌਜਵਾਨ ਨੇ ਸ੍ਰੋਮਣੀ ਅਕਾਲੀ ਦਲ ਦੇ ਵਿੱਚ, ਜਿਹੜੇ ਨੌਜਵਾਨ ਆਗੂ ਨੇ, ਉਹ ਹੁਣ ਕਿਸ ਦੀ ਸਪੋਰਟ ਦੇ ਵਿੱਚ ਨੇ ਤੇ ਕਿਸ ਦੇ ਵਿਰੋਧ ਦੇ ਵਿੱਚ ਨੇ? ਜੀ ਹਾਂ, ਮੇਰੇ ਨਾਲ ਜ਼ਿਲ੍ਹਾ ਤਰਨਤਾਰਨ ਤੋਂ ਸ੍ਰੋਮਣੀ ਅਕਾਲੀ ਦਲ ਯੂਥ ਦੇ ਪ੍ਰਧਾਨ ਜਗਜੀਤ ਸਿੰਘ ਜੱਗੀ ਸੰਧੂ ਚੋਹਲਾ, ਉਹ ਸਾਡੇ ਨਾਲ ਮੌਜੂਦ ਨੇ। ਕਿ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਦੇ ਜੋ ਹਾਲਾਤ ਚੱਲ ਰਹੇ ਨੇ, ਇੱਥੇ ਗੱਲਬਾਤ ਕਰਾਂਗੇ। ਤਾਂ ਨੌਜਵਾਨ ਆਗੂ ਕੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਨੇ ਜਾਂ ਫਿਰ ਉਹ ਚੰਦੂ ਮਾਜਰਾ ਜੀ ਨਾਲ ਨੇ? ਤਾਂ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਮੌਜੂਦ ਨੇ ਚੋਹਲਾ ਸਾਹਿਬ। ਸਾਡੇ ਚੈਨਲ ਤੇ ਪ੍ਰਧਾਨ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜਗਜੀਤ ਸਿੰਘ ਜੱਗੀ ਚੋਹਲਾ, ਸ੍ਰੋਮਣੀ ਅਕਾਲੀ ਦਲ ਯੂਥ ਦੇ ਪ੍ਰਧਾਨ, ਕੀ ਹੁਣ ਸੁਖਬੀਰ ਸਿੰਘ ਬਾਦਲ ਦੀ ਸਪੋਰਟ ਵਿੱਚ ਨੇ ਜਾਂ ਫਿਰ ਚੰਦੂ ਮਾਜਰਾ ਹੋਣਾ?
ਅਸੀਂ ਜੀ ਸ੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸਰਦਾਰ ਮਾਝੇ ਦੇ ਜਰਨੈਲ ਬਿਕਰਮ ਸਿੰਘ ਮਜੀਠੀਆ ਜੀ ਨਾਲ ਚਟਾਂਗ ਵਾਂਗ ਖੜੇ ਹਾਂ।
ਜੀ ਜੀ
ਅਕਾਲੀ ਦਲ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਸਾਰੇ ਜਿੰਨੇ ਵੀ ਸਾਡੇ ਯੂਥ ਦੇ ਅਹੁਦੇਦਾਰ ਨੇ, ਸਾਰੇ ਸ੍ਰੋਮਣੀ ਅਕਾਲੀ ਦਲ ਨਾਲ ਖੜੇ ਸੀ, ਖੜੇ ਹਾਂ, ਖੜੇ ਹਾਂ, ਖੜੇ ਰਵਾਂਗੇ।
ਜੀ, ਸ੍ਰੋਮਣੀ ਅਕਾਲੀ ਦਲ ਯੂਥ ਦੇ ਤੁਸੀਂ ਪ੍ਰਧਾਨ ਹੋ ਤਰਨਤਾਰਨ ਤੋਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਖੜੇ ਹੋ, ਕਿਹੜੀਆਂ ਗੱਲਾਂ ਕਰਕੇ ਕਿਉਂ ਖੜੇ ਹੋ ਅਤੇ ਚੰਦੂ ਮਾਜਰਾ ਜੀ ਹੁਣਾਂ ਨਾਲ ਕਿਉਂ ਨਹੀਂ ਖੜੋਗੇ? ਇਹ ਇਹ ਜ਼ਰੂਰ ਸਮਝਾਇਓ ਜੀ ਜਿੰਨੇ ਵੀ ਦੇਖ ਰਹੇ ਨੇ ਸ੍ਰੋਮਣੀ ਅਕਾਲੀ ਦਲ ਦੇ ਵਿੱਚ।
ਇਹ ਜੀ ਐਕਚੁਅਲੀ ਜਿਹੜੀ ਸ੍ਰੋਮਣੀ ਅਕਾਲੀ ਦਲ ਹੈ, ਇਹ ਤੇ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਆ, ਸ਼ਹੀਦਾਂ ਸਿੰਘਾਂ ਦੀ ਪਾਰਟੀ ਆ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਵੀ ਪੰਜਾਬ ਪੱਖੀ ਜਾਂ ਨਹਿਰਾਂ ਆਪਣਾ ਪਾਣੀ ਪ੍ਰਤੀ ਜੇ ਕੋਈ ਗੱਲ ਚੱਲਦੀ ਸੀ ਤਾਂ ਅਕਾਲੀ ਦਲ ਅੱਗੇ ਹੋ ਕੇ ਖੜ੍ਹਦਾ ਸੀ। ਜੇ ਗੁਰਦੁਆਰਾ ਸਾਹਿਬਾਂ ਦੀ ਗੱਲ ਕੀਤੀ ਜਾਵੇ, ਜੇ ਗੁਰਦੁਆਰੇ ਆਜ਼ਾਦ ਕਰਾਏ ਆ ਜਾਂ ਪੰਜਾਬੀ ਉੱਨੀ ਸੌ ਛਿਆਹਠ ਤੋਂ ਪਹਿਲਾਂ ਆਪਣੀ ਜਿਹੜੀ ਜਮ੍ਹਾਂਬੰਦੀ ਸੀ, ਜੇ ਉਰਦੂ ਜੀ ਪੰਜਾਬੀ 'ਚ ਲਿਆਂਦੀ ਤਾਂ ਉਹ ਅਕਾਲੀ ਦਲ ਨੇ ਲਿਆਂਦੀ। ਕੁਰਬਾਨੀਆਂ ਕਰ ਕਰਕੇ ਪਾਰਟੀ ਨੇ ਪੰਜਾਬ ਨੂੰ ਅੱਜ ਚਲੋ ਉਹ ਕਾਂਗਰਸ ਦੀ ਸਰਕਾਰ ਨੇ ਭਾਵੇਂ ਹਰਿਆਣਾ, ਹਿਮਾਚਲ ਜਾਂ ਚੰਡੀਗੜ੍ਹ ਆਪਣੇ ਤੋਂ ਵੱਖ ਵੀ ਕਰ ਲਿਆ, ਪਰ ਜਿੰਨਾ ਵੀ ਸੂਬਾ ਮਿਲਿਆ ਵਾ ਪੰਜਾਬ ਦੇ ਹਿੱਤਾਂ ਵਾਸਤੇ ਪੰਜਾਬ ਦੀ ਲੜਾਈ ਲੜੀ ਆ। ਸ੍ਰੋਮਣੀ ਅਕਾਲੀ ਦਲ ਨੇ ਡਟ ਕੇ ਲੜਦਾ ਸੀ, ਲੜਦਾ ਰਹੇਗਾ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਗੱਲ ਕੀਤੀ ਜਾਵੇ, ਪ੍ਰਧਾਨ ਜੀ ਨੇ ਹਮੇਸ਼ਾ ਹੀ ਇੱਕ ਹੀ ਗੱਲ ਕੀਤੀ ਜਿਹੜੀ ਸਾਨੂੰ ਚੰਗੀ ਲੱਗਦੀ ਆ, ਕਹਿੰਦੇ ਪੰਜਾਬ ਦੇ ਹੱਕਾਂ ਨਾਲ ਨਹੀਂ ਸੀ ਖਲੋਣਾ ਜੀ, ਪੰਜਾਬ ਦੇ ਪੰਜਾਬ ਪੰਜਾਬੀਅਤ ਦਾ ਹੋਣਾ ਚਾਹੀਦਾ ਜੀ।
ਬਾਗੀ ਧੜੇ ਵਾਲੇ ਤਾਂ ਕਹਿੰਦੇ ਬਦਲਣਾ ਚਾਹੀਦਾ ਹੈ ਪ੍ਰਧਾਨ।
ਪ੍ਰਧਾਨ ਤੇ ਚਲੋ ਜੀ, ਪ੍ਰਧਾਨ ਤੇ ਅੱਗੇ ਵੀ ਬਦਲਦੇ ਆਏ ਆ ਜੀ, ਕੋਈ ਏਡੀ ਗੱਲ ਨਹੀਂ ਹੈ। ਇਹ ਕਿਹੜਾ ਪ- ਪਹਿਲੀ ਵਾਰੀ ਪ੍ਰਧਾਨ ਜੀ, ਪ੍ਰਧਾਨ ਮੇਰੇ ਖਿਆਲ 'ਚ ਵੀਹ ਪੱਚੀ ਪ੍ਰਧਾਨ ਬਣੇ ਆ ਸ੍ਰੋਮਣੀ ਅਕਾਲੀ ਦਲ ਦੇ ਵਿੱਚ। ਇਹ ਕਿਹੜਾ ਕਿਸੇ ਦੇ ਪਰਿਵਾਰ ਦੀ ਪਾਰਟੀ ਆ? ਇਹਦੇ ਜਿਹੜਾ ਜਿਹਨੂੰ ਲੋਕ ਆਖਣਗੇ ਯਾਰ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੈਗੇ ਪ੍ਰਧਾਨ ਆ, ਪ੍ਰਧਾਨ ਸੀ, ਪ੍ਰਧਾਨ ਆ, ਪ੍ਰਧਾਨ ਰਹਿਣਗੇ। ਕਿਉਂਕਿ ਜਦੋਂ ਇਹ ਛੇ ਮਹੀਨੇ ਹੋ ਗਏ ਜਦੋਂ ਯਾਤਰਾ ਚੱਲੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਤੇ ਲਗਾਤਾਰ ਇਹ ਸਾਰੇ ਬੰਦੇ, ਇਹਨਾਂ ਸਾਰਿਆਂ ਦੀ ਫੋਟੋਆਂ ਵੇਖਿਓ, ਗੱਡੀ ਦੇ ਉੱਤੇ ਬਹਿ ਕੇ ਐ ਫੁੱਲਾਂ ਦੇ ਵਰਖਾ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ ਲੋਕਾਂ ਵੱਲੋਂ ਉਹ ਪ੍ਰਧਾਨ ਜੀ ਦਾ ਸਵਾਗਤ ਕੀਤਾ ਜਾਂਦਾ, ਇਹਨਾਂ ਦਾ ਸਵਾਗਤ ਥੋੜ੍ਹਾ ਕੀਤਾ ਜਾਂਦਾ ਸੀ।
ਜੀ।
ਇਹਨਾਂ ਨੂੰ ਬੀਜੇਪੀ ਵੱਲੋਂ ਫੁੱਲੀਆਂ ਪੈ ਜਾਂਦੀਆਂ ਜਦੋਂ ਬੀਜੇਪੀ ਇਹਨਾਂ ਨੂੰ ਹੱਥ ਖੜ੍ਹਾ ਕਰ ਦਿੰਦੀ ਆ, ਹੱਥ ਹਿਲਾ ਦਿੰਦੀ ਆ, ਤੁਸੀਂ ਇੱਦਾਂ ਕਰ ਦਿਓ ਤੇ ਉੱਦਾਂ ਹੋ ਜਾਂਦੇ ਆ। ਇਹ ਪਹਿਲਾਂ ਵੀ ਬੀਜੇਪੀ ਨਾਲ ਸੀ। ਜੇ ਆਪਾਂ ਢੀਂਡਸਾ ਸਾਹਿਬ ਦੀ ਗੱਲ ਕਰ ਲਈਏ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਬੋਨੀ ਸਾਹਿਬ, ਸੇਖਵਾਂ ਸਾਹਿਬ, ਬ੍ਰਹਮਪੁਰਾ ਸਾਹਿਬ, ਇਹ ਚਾ- ਚਾਰੇ ਜਾਣੇ ਇਕੱਠੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਗਏ ਸੀ ਤੇ ਇਹਨਾਂ ਨੇ ਉੱਥੇ ਜਾ ਕੇ ਕਿਹਾ ਸੀ ਅਸੀਂ ਮਤਲਬ ਇਕਜੁੱਟ ਰਹਿਣਾ ਵਾ, ਤੇ ਇਹ ਇੱਕ ਆਪ ਤੇ ਇਕਜੁੱਟ ਰਹੇ ਨਹੀਂ ਜੀ। ਫਿਰ ਇਹ ਸਾਰੇ ਪ- ਬੋਨੀ ਸਾਹਿਬ ਵੀ ਆ ਗਏ ਅਕਾਲੀ ਦਲ ਦੇ ਵਿੱਚ, ਬਾਈ ਦੇ ਵਿੱਚ ਚੋਣ ਲੜੀ ਜੀ, ਉਦੋਂ ਅਕਾਲੀ ਦਲ ਚੰਗਾ ਲੱਗਣ ਲੱਗ ਪਿਆ। ਜਦੋਂ ਚੋਣ ਹਾਰ ਗਏ ਫਿਰ ਅਕਾਲੀ ਦਲ ਬੁਰਾ ਲੱਗਣ ਲੱਗ ਪਿਆ। ਇਹੋ ਢੀਂਡਸਾ ਸਾਹਿਬ ਆ, ਬਾਈ ਦੇ ਵਿੱਚ ਚੋਣ ਲੜੀ ਜੀ, ਬਾਈ ਦੇ ਵਿੱਚ ਚੋਣ ਹਾਰ ਗਏ, ਚਲੋ ਪਹਿਲਾਂ ਵੀ ਹਾਰਦੇ ਆਏ ਆ, ਬਾਅਦ ਦੇ ਚੌਵੀ ਦੇ ਵਿੱਚ ਅਕਾਲੀ ਦਲ ਤੇ ਆਏ ਆ, ਅਕਾਲੀ ਦਲ ਦੇ ਵਿੱਚ ਸੀਟ ਨਹੀਂ ਮਿਲੀ ਤੇ ਅਕਾਲੀ ਦਲ ਬੁਰਾ ਲੱਗਣ ਲੱਗ ਪਿਆ। ਇਹਨਾਂ ਨੂੰ ਸੀਟਾਂ ਦੀ ਭੁੱਖ ਆ। ਇਹ ਕਹਿੰਦੇ ਆ ਸਾਡੇ ਪਿਤਾ ਜੀ ਨੂੰ ਐਮਪੀ ਦੀ ਸੀਟ ਚਾਹੀਦੀ ਆ, ਸਾਡੇ ਬੱਚੇ ਨੂੰ ਐਮ ਐਲ ਏ ਦੀ ਐਮ ਐਲ ਏ ਦੀ ਚਾਹੀਦੀ ਆ, ਤੇ ਸਾਡੇ ਜਵਾਈ ਨੂੰ ਵੀ ਐਮ ਐਲ ਏ ਦੀ ਚਾਹੀਦੀ ਆ, ਤੇ ਪੋਤਰਿਆਂ ਨੂੰ ਯੂਥ ਦਾ ਪ੍ਰਧਾਨ ਚਾਹੀਦਾ। ਫਿਰ ਤਾਂ ਇਹਨਾਂ ਨੂੰ ਸੀਟਾਂ ਮਿਲਣਗੀਆਂ, ਫਿਰ ਸਾਡੇ ਵਰਗਿਆਂ ਦੀ ਸਤਿ ਸ੍ਰੀ ਅਕਾਲ ਹੀ ਆ, ਹੈ ਨਾ ਜੀ। ਤੇ ਪ੍ਰਧਾਨ ਜੀ ਜਿਹੜਾ ਬੰਦਾ ਜਿਹੜੇ ਪਲੇਟਫਾਰਮ 'ਤੇ ਬਿਲਕੁਲ ਸਹੀ ਚੱਲਦਾ ਉਹਨੂੰ ਉਸ ਹਿਸਾਬ ਨਾਲ ਉਹਦਾ ਦਿੰਦੇ ਆ। ਤੇ ਇਹਨਾਂ ਨੇ ਮੈਨੂੰ ਇਹ ਦੱਸੋ ਚੋਣਾਂ ਜਿੱਤੀਆਂ ਕਿੰਨੀਆਂ ਵਾ? ਜੇ ਆਪਣਾ ਆਪਣੇ ਬਠਿੰਡਾ ਤੋਂ ਚੋਣ ਲੜੇ ਆ ਆਪਣੇ ਮਲੂਕਾ ਸਾਹਿਬ ਦੀ ਨੂੰਹ ਜੀ, ਉਹ ਖਲੋਤੇ ਆ ਜੀ, ਉਦੋਂ ਅਕਾਲੀ ਦਲ ਦੇ ਉਲਟ ਹੋ ਕੇ ਇਹਨਾਂ ਨੇ ਬੀਜੇਪੀ ਸੀਟ ਲੜੀ ਹੈ। ਕਹਿੰਦੇ ਉਦੋਂ ਇਹੋ ਗੱਲ ਕਹਿੰਦੇ ਸੀ ਅਕਾਲੀ ਦਲ ਨੂੰ ਸਾਨੂੰ ਸੀਟ ਦਿਓ ਜੀ, ਮੇਰੇ ਬੇਟੇ ਨੂੰ ਸੀਟ ਦਿਓ। ਤੇ ਪ੍ਰਧਾਨ ਜੀ ਹਾਸੇ 'ਚ ਕਈ ਵਾਰੀ ਗੱਲ ਕਰਦੇ, ਕਹਿੰਦੇ ਪਹਿਲਾਂ ਆਪ ਤੇ ਜਿੱਤ ਲਾ ਫੇਰ ਹੀ ਦੂਜੀ ਸੀਟ ਲਏਂਗਾ, ਆਪ ਤੇ ਜਦੋਂ ਜਿੱਤਿਆ ਨਹੀਂ ਜਾਂਦਾ ਮੁੰਡੇ ਨੂੰ ਜਿਤਾ ਲੂੰਗਾ। ਇੱਦਾਂ ਹੀ ਮਤਲਬ ਬੀਬੀ ਜਗੀਰ ਕੌਰ ਆ ਜੀ, ਕਹਿੰਦੇ ਮੇਰੇ ਜਵਾਈ ਨੂੰ ਵੀ ਸੀਟ ਚਾਹੀਦੀ ਆ। ਹੁਣ ਪ੍ਰਧਾਨ ਜੀ ਕਿੰਨੀਆਂ ਕੁ ਸੀਟਾਂ ਦੇਈ ਜਾਣ, ਇੱਕ ਸੌ ਸਤਾਰਾਂ ਸੀਟਾਂ ਵਾ, ਜ਼ਿਆਦਾ ਸੀਟਾਂ ਜ਼ਿਆਦੀਆਂ ਹੋ ਜਾਣ। ਇਹ ਕਹਿੰਦੇ ਸਾਨੂੰ ਸੀਟਾਂ ਜਾਂ ਚਾਹੀਦੀਆਂ ਦੋ ਜਾਂ ਤਿੰਨ, ਜਿੱਤਣ ਭਾਵੇਂ ਅਸੀਂ ਇੱਕ ਵੀ ਜਿੱਤੀਏ ਭਾਵੇਂ ਇੱਕ ਹੋਣਾ, ਤੁਸੀਂ ਜਿਹੜੀ ਸੀਟ ਮਿਲੀ ਉਹਨੂੰ ਤਾਂ ਜਿੱਤੋ ਨਾ, ਪਹਿਲਾਂ ਮਿਹਨਤ ਕਰੋ। ਅਕਾਲੀ ਦਲ ਇੱਕ ਸੀਟਾਂ ਕਰਕੇ ਥੋੜ੍ਹਾ ਵਾ, ਇੱਕ ਆਪਾਂ ਮੇਰੇ ਜਵਾਈ ਨੂੰ ਵੀ ਸੀਟ ਦੇ ਦਿਓ, ਮੇਰਾ ਜਵਾਈ ਰੁੱਸ ਗਿਆ, ਮੇਰਾ ਮੁੰਡਾ ਰੁੱਸ ਗਿਆ, ਮੇਰੀ ਨੂੰਹ ਰੁੱਸ ਗਈ, ਇਹ ਬਸ ਇਹੋ ਕੁਝ ਹੀ ਕਰਦੇ ਆ। ਹੁਣ ਬੀਜੇਪੀ ਵਾਲੇ ਸਾਰੇ ਸੀਟਾਂ ਖਾਲੀ, ਹੁਣ ਚਾਰ ਚਾਰ ਪੰਜ ਪੰਜ ਮਿਲ ਜਾਣੀਆਂ ਇਹਨਾਂ ਨੂੰ, ਆਪੇ ਚਲਾ ਲੈਣਾ ਇਹਨਾਂ ਨੇ ਦੋ ਹਜ਼ਾਰ ਸਤਾਈ ਦੇ ਵਿੱਚ।
ਜਿਹੜਾ ਸਮਾਂ ਅੱਜ ਹੈ ਸ਼੍ਰੋਮਣੀ ਅਕਾਲੀ ਦਲ ਤੇ ਕੀ ਵਾਪਸੀ ਕਰ ਪਾਉਣਗੇ? ਕਿਸ ਤਰੀਕੇ ਦੀ ਮਿਹਨਤ ਯੂਥ ਵੱਲੋਂ ਜਿਹੜੀ ਹੈ ਤੁਹਾਡੇ ਵੱਲੋਂ ਹੋ ਰਹੀ ਹੈ? ਲੋਕਾਂ ਦੇ ਵਿੱਚ ਤਾਂ ਬਹੁਤ ਰੋਸ ਹੈ, ਇਲਜ਼ਾਮ ਇੱਥੋਂ ਤੱਕ ਲੱਗੇ ਕਿ ਨਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਨੇ ਲਿਆਂਦਾ ਕਹਿੰਦੇ ਪੰਜਾਬ ਦੇ ਵਿੱਚ।
ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਸੀ ਜੀ, ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ। ਪੰਜਾਬ ਦੇ ਵਿੱਚ ਜਦੋਂ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਸਰਕਾਰ ਅਕਾਲੀ ਦਲ ਦੀ ਆਈ ਨਾ ਜੀ, ਤੇ ਤੁਸੀਂ ਪ੍ਰਧਾਨ ਜੀ ਗੱਲ ਕਹਿੰਦੇ ਪੰਜੀ ਸਾਲ ਰਾਜ ਕਰਨਾ, ਠੀਕ ਹੈ ਜੀ, ਇਹ ਸਾਰੇ ਡਰ ਗਏ ਜੀ। ਸੱਚੀ ਗੱਲ ਆ ਯਾਰ, ਵਿਕਾਸ ਇੰਨਾ ਨਹੀਂ ਕਰਤਾ। ਵੇਖੋ ਜੀ, ਮੈਂ ਜੇ ਵਿਕਾਸ ਦੀਆਂ ਗੱਲਾਂ ਗਿਣਤੇ ਆਵਾਂ ਤੇ ਬੜਾ ਲੰਮਾ ਸਮਾਂ, ਸਾਰਿਆਂ ਨੂੰ ਪਤਾ ਵਿਕਾਸ ਇਹਨਾਂ ਨੇ ਕਰਤਾ ਤੇ ਇਹਨਾਂ ਨੇ ਸੱਚੀ ਨਹੀਂ ਜਾਣਾ। ਇਹਨਾਂ ਫਿਰ ਪਲਾਨ ਕਰਕੇ ਪਲਾਨ ਕੱਢ ਕੇ ਸਰ ਗੁਰੂ ਗ੍ਰੰਥ ਸਾਹਿਬ ਦੀ ਨਾਲ ਲੋਕਾਂ ਨੇ ਬੇਅਦਬੀ ਕਰਾਈ ਤੇ ਉਹ ਸਾਰਾ ਥੋਪਤਾ ਅਕਾਲੀ ਦਲ ਦੇ ਉੱਤੇ। ਜਿਹੜੇ ਬੰ ਜਿਹੜੇ ਇਨਸਾਨ ਨੇ ਜੀ, ਤੁਸੀਂ ਸੋਚੋ ਆਪਦੇ ਮਾ ਆਪਦੇ ਰੱਬ ਨੂੰ ਮੰਨਦੇ, ਮੰਨ ਰੱਬ ਨੂੰ ਹਾਜ਼ਰ ਨਾਜ਼ਰ ਕਰਕੇ ਕਿਉਂ, ਜਿਹਨੇ ਤਿੰਨਾਂ ਘਰਾਂ ਦੇ ਵਿੱਚ ਮਹਾਰਾਜ ਦਾ ਸਰੂਪ ਹੋਵੇ, ਸਵੇਰੇ ਉੱਠ ਕੇ ਗੁਰੂ ਮਹਾਰਾਜ ਨੂੰ ਅਰਦਾਸ ਬੇਨਤੀ ਕਰਕੇ ਘਰੋਂ ਨਿਕਲਣਾ ਹੋਵੇ, ਚਾਰ ਵਜੇ ਅਰਦਾਸ ਬੇਨਤੀ ਕਰਕੇ ਸਾਰੇ ਪਰਿਵਾਰ ਨੇ ਅਰਦਾਸ ਬੇਨਤੀ ਕਰਕੇ ਘਰੋਂ ਨਿਕਲਣਾ ਹੋਵੇ, ਉਹ ਬੰਦਾ ਇਹ ਚੀਜ਼ ਸੋਚ ਸਕਦਾ ਜੀ? ਮੈਂ ਤੁਸੀਂ ਦੇਖੋ, ਤੁਸੀਂ ਮੁੱਖ ਮੰਤਰੀ ਹੋ, ਠੀਕ ਹੈ ਜੀ, ਤੁਹਾਡਾ ਰਾਜ ਭਾਗ ਹੋਵੇ, ਤੁਸੀਂ ਸੋਚੋਗੇ ਮੇਰੇ ਮੇਰੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜੇ? ਅਸੀਂ ਜਦੋਂ ਕਮਰੇ ਦੇ ਵਿੱਚ ਪ੍ਰਧਾਨ ਜੀ ਨਾਲ ਗੱਲਾਂ ਕਰੀਦੀਆਂ ਵਾ, ਅਸੀਂ ਜੇ ਬਾਹਰ ਆ ਕੇ ਜੇ ਕਿਸੇ ਨੂੰ ਅਸੀਂ ਆਪ ਦਾ ਦੱਸੀਦਾ ਵਾ, ਤੇ ਪ੍ਰਧਾਨ ਜੀ ਨਾਲ ਦਾ ਬੰਦਾ ਮੈਨੂੰ ਨੀ ਲੱਗਦਾ ਪੰਜਾਬ 'ਚ ਹੋਣਾ, ਨਾ ਸ਼੍ਰੋਮਣੀ ਅਕਾਲੀ ਦਲ 'ਚ ਹੈਗਾ। ਇਹ ਇੱਕ ਹੀ ਗੱਲ ਮਤਲਬ ਕਰੀ ਜਾਂਦੇ ਆ। ਦੇਖੋ ਜੀ, ਹੁਣ ਇਹ ਗੱਲਾਂ ਕਰਨ ਦੇ ਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਦੋਂ ਇਹਨਾਂ ਰਾਜ 'ਚ ਹੋਈ, ਦੋ ਹਜ਼ਾਰ ਪੰਦਰਾਂ ਦੀ ਗੱਲ ਆ, ਪੰਦਰਾਂ ਸੋਲਾਂ ਦੀ, ਤੇ ਇਹਨਾਂ ਨੂੰ ਦੋ ਹਜ਼ਾਰ ਚੌਵੀ 'ਚ ਆਣ ਕੇ ਚੇਤਾ ਆ। ਬਾਈ 'ਚ ਇਲੈਕਸ਼ਨ ਲੜੀਆਂ, ਉੱਨੀ 'ਚ ਇਲੈਕਸ਼ਨ ਲੜੀਆਂ ਇਹਨਾਂ ਨੇ, ਚੌਵੀ ਚੌਵੀ 'ਚ ਇਲੈਕਸ਼ਨ ਲੜੀਆਂ, ਤਿੰਨ ਤੁਸੀਂ ਇਲੈਕਸ਼ਨਾਂ ਲੜ ਲਈਆਂ ਤੇ ਉਦੋਂ ਨਹੀਂ ਤੁਹਾਨੂੰ ਪਤਾ ਲੱਗਾ, ਅੱਜ ਤੁਹਾਨੂੰ ਪਤਾ ਲੱਗ ਗਿਆ। ਇਹ ਝੂਠ ਮਾਰ ਰਹੇ ਨੇ ਸਿਰਫ। ਇਹਨਾਂ ਨੂੰ ਇਸ ਟਾਈਮ ਬੀਜੇਪੀ ਯੂਜ਼ ਕਰਕੇ ਅਕਾਲੀ ਦਲ ਨੂੰ ਪ- ਇਹ ਸੈਂਟਰ ਦੀਆਂ ਸਰਕਾਰਾਂ, ਭਾਵੇਂ ਆਮ ਆਦਮੀ ਪਾਰਟੀ ਆ, ਭਾਵੇਂ ਕਾਂਗਰਸ ਆ, ਕਾਂਗਰਸ ਚਲੋ ਪਹਿਲਾਂ ਵੀ ਹੈਗੀ ਸੀ, ਤੇ ਭਾਵੇਂ ਆਮ ਆਦਮੀ ਪਾਰਟੀ ਵੀ ਉਹਨਾਂ ਦੀ ਬੀ ਟੀਮ ਹੀ ਆ, ਠੀਕ ਹੈ, ਇਕੱਠੀਆਂ ਇਲੈਕਸ਼ਨ ਲੜੀਆਂ, ਇੱਕ ਹੀ ਗੱਲ ਆ, ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਵੀ, ਤੇ ਉਹ ਤੋਂ ਬਾਅਦ ਬੀਜੇਪੀ, ਇਹਨਾਂ ਤਿੰਨਾਂ ਦਾ ਜ਼ੋਰ ਲੱਗਾ ਪਿਆ ਵਾ ਅਕਾਲੀ ਦਲ ਨੂੰ ਦਬਾਇਆ ਜਾਵੇ।
ਸ਼੍ਰੋਮਣੀ ਅਕਾਲੀ ਦਲ ਦਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਵੀ ਬੀਜੇਪੀ ਦੇ ਨਾਲ ਅਲਾਈਅੰਸ ਰਿਹਾ ਹੈ।
ਰਿਹਾ ਜੀ, ਰਿਹਾ ਵਾ ਜਿੰਦਾ ਤੱਕ ਪੰਜ। ਦੇਖੋ ਜੀ, ਜੇ ਇੱਕ ਪਿੰਡ ਦਾ ਸਰਪੰਚ ਆ ਜਾਂ ਮੈਂਬਰ ਪੰਚਾਇਤ ਆ, ਕਦੀ ਕਿਸੇ ਨੇ ਅਸਤੀਫਾ ਦਿੱਤਾ ਪੰਜਾਬ ਦੇ ਹਿੱਤਾਂ ਵਾਸਤੇ? ਕਿਸੇ ਐਮ ਐਲ ਏ ਨੇ ਅਸਤੀਫਾ ਦਿੱਤਾ? ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਸੈਂਟਰੀ ਸੈਂਟਰ ਦੇ ਮਿਨਿਸਟਰ ਤੋਂ ਉਹਦਾ ਦਿੱਤਾ ਜੀ, ਮਿਨਿਸਟਰੀ ਤੋਂ ਅਸਤੀਫਾ ਦਿੱਤਾ ਜੀ। ਛੋਟੀ ਜਿਹੀ ਗੱਲ ਨਹੀਂ ਆ। ਅਸੀਂ ਵੀ ਅੰਦਰ ਖਾਤੇ ਅਲਾਇੰਸ ਕਰੀ ਜਾਂਦੇ ਜੀ।
ਪਰ ਪੰਜਾਬ ਐਰਕੀ ਵੀ ਸਮਝੌਤੇ ਦੀ ਗੱਲ ਚੱਲਦੀ ਸੀ, ਪਰ ਇਹੋ ਚਾਹੁੰਦੇ ਸੀ ਅਸੀਂ ਨੰਬਰਾਂ ਨਾਲ ਡਿਸਕਸ ਕਰੀਏ। ਪਰ ਪ੍ਰਧਾਨ ਜੀ ਕਹਿੰਦੇ ਸਭ ਤੋਂ ਪਹਿਲਾਂ ਸਾਡੇ ਬੰਦੀ ਸਿੰਘ ਆ, ਪਹਿਲਾਂ ਪੰਜਾਬ ਦੇ ਹਿੱਤ ਜ਼ਰੂਰੀ ਆ, ਸਾਨੂੰ ਟਿਕਟਾਂ ਜਾਂ ਐਮ ਐਲ ਏ ਜਾਂ ਐਮ ਪੀ ਸ਼ਿਪ ਨਹੀਂ ਸਾਨੂੰ ਜ਼ਰੂਰੀ ਨਹੀਂ, ਨਾ ਹੀ ਅਸੀਂ ਭਾਵੇਂ ਸਤਾਈ 'ਚ ਬਣਾਵੇ ਭਾਵੇਂ ਬੱਤੀ 'ਚ ਬਣਾਵੇ, ਪਰ ਪੰਜਾਬ ਦੇ ਹਿੱਤਾਂ ਨਾਲ ਖੜ੍ਹੇ ਸੀ, ਖੜ੍ਹੇ ਹਾਂ ਅਤੇ ਖੜ੍ਹੇ ਰਵਾਂਗੇ।
ਬਾਗੀ ਧੜੇ ਨਾਲ ਨਹੀਂ ਫਿਰ ਖੜ੍ਹੇ ਤੁਸੀਂ?
ਨਹੀਂ, ਬਾਗੀ ਧੜਾ ਤੇ ਬੀਜੇਪੀ ਦਾ ਧੜਾ ਵਾ, ਬਾਗੀ ਧੜਾ ਥੋੜ੍ਹਾ ਰਹਿ ਗਿਆ ਜੀ, ਤੁਸੀਂ ਆਪੇ ਵੇਖ ਲੈਣਾ ਜੀ। ਉਹ ਪਹਿਲਾਂ ਬੀਜੇਪੀ ਨਾਲ ਇਲੈਕਸ਼ਨ ਲੜੀ ਉਹਨਾਂ ਨੇ ਬਾਈ 'ਚ ਵੀ ਜੀ, ਅਤੇ ਚੌਵੀ 'ਚ ਵੀ ਉਹਨਾਂ ਨੇ। ਮੈਨੂੰ ਦੱਸੋ ਕਿੰਨੇ ਇੱਕ ਵਾਰੀ ਵੀ ਕੰਪੇਨਿੰਗ ਕੀਤੀ ਹੋਵੇ ਅਕਾਲੀ ਦਲ ਵਾਸਤੇ, ਜਾਂ ਬੀਬੀ ਜਗੀਰ ਕੌਰ ਨੇ ਕੀਤੀ ਹੋਵੇ, ਜਾਂ ਢੀਂਡਸਾ ਸਾਹਿਬ ਨੇ ਕੀਤੀ ਹੋਵੇ, ਭਾਵੇਂ ਸੁਰਜੀਤ ਸਿੰਘ ਰੱਖੜਾ ਜੀ ਨੇ ਕੀਤੀ ਹੋਵੇ, ਜਾਂ ਹੋਰ ਕਿਸੇ ਸੀਨੀਅਰ ਲੀਡਰ ਕਿਹਨੇ ਕੀਤੀ ਜੀ? ਇਹੋ ਪੰਜ ਸੱਤ ਲੀਡਰ ਘਰੇ ਬੈਠੇ ਰਹੇ ਆ। ਮਲੂਕਾ ਸਾਹਿਬ ਆਪਦੀ ਨੂੰਹ ਨੂੰ ਜਿਤਾਈ ਗਏ ਅੰਦਰ ਖਾਤੇ, ਤੁਸੀਂ ਵੇਖ ਹੀ ਲਿਆ। ਅਤੇ ਇਹ ਅਕਾਲੀ ਦਲ ਇਹ ਅਕਾਲੀ ਦਲ ਨੂੰ ਹਮੇਸ਼ਾ ਹੀ ਥੱਲੇ ਲਾ ਕੇ ਸੈਂਟਰ ਦੀ ਸਰਕਾਰ ਖੋਜਾ। ਅਕਾਲੀ ਦਲ ਜਿੰਨਾ ਤੱਕ ਪੰਜਾਬ ਦੇ ਲੋਕ ਨਾਲ ਆ, ਭਾਵੇਂ ਸਾਨੂੰ ਐਰਕੀ ਚੌ ਤੇਰਾਂ ਚੌਦਾਂ ਪਰਸੈਂਟ ਵੋਟ ਪਈ ਆ, ਜਿੰਨੀ ਪਈ ਆ ਪਈ ਸੋਲਿਡ ਆ, ਉਹ ਅਕਾਲੀ ਦਲ ਦੇ ਨਾਲ ਖੜ੍ਹੇ ਆ। ਅਤੇ ਉਹ ਵੇਖਿਓ ਜਦੋਂ ਮਹਾਰਾਜ ਗੁਰੂ ਮਹਾਰਾਜ ਨੇ ਜਦੋਂ ਹਨੇਰੀ ਚਲਾਉਣੀ ਅਕਾਲੀ ਦਲ ਦੇ ਨਾਲ, ਜਿਹਦੇ ਦਸ ਸਾਲ, ਜੇ ਅਸੀਂ ਸੌ ਸਾਲਾਂ 'ਚ ਅਠਾਰਾਂ ਸਾਲ ਰਾਜ ਕਰ ਸਕਦੇ ਤਾਂ ਕੁਝ ਵੀ ਨਹੀਂ, ਫਿਰ ਤੇ ਹਲੇ ਤਾਂ ਕਾਫੀ ਸਮਾਂ ਪਿਆ। ਅਤੇ ਕੋਈ ਗੱਲ ਨਹੀਂ ਆ, ਸਾਡੇ ਹੌਸਲੇ ਬੁਲੰਦ ਆ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਚਟਾਂਗ ਵਾਂਗ ਖੜ੍ਹੇ ਸੀ, ਖੜ੍ਹੇ ਹਾਂ ਅਤੇ ਖੜ੍ਹੇ ਰਵਾਂਗੇ।
ਕਿਆ ਬਾਤ ਹੈ ਜੀ। ਸੋ ਇਹ ਜ਼ਰੂਰ ਦੱਸਿਓ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੋਲੋਂ, ਨੌਜਵਾਨ ਲੀਡਰਾਂ ਦੇ ਕੋਲੋਂ ਫਿਰ ਜਦੋਂ ਸੱਤਾ ਸੀ, ਪਾਵਰ ਸੀ, ਗਲਤੀਆਂ ਕੀ ਹੋਈਆਂ, ਉਹਦਾ ਖਾਮਿਆਜ਼ਾ ਜ਼ਿਆਦਾ ਭੁਗਤਣਾ ਪੈ ਰਿਹਾ ਅੱਜ?
ਇਹ ਜੀ ਜਦੋਂ ਰਾਜ ਭਾਗ ਹੁੰਦਾ ਨਾ, ਜਦੋਂ ਅਕਾਲੀ ਦਲ ਦਾ ਸੱਤ ਦੇ ਵਿੱਚ ਰਾਜ ਆਇਆ, ਬਾਅਦ ਚੋਂ ਬਾਰਾਂ ਦੇ ਵਿੱਚ ਰਿਪੀਟ ਕੀਤੀ, ਇਹੋ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਮਤਲਬ ਸੋ ਥਾਪੀਆਂ ਦਿੰਦੇ ਰਹੇ, ਪ੍ਰਧਾਨ ਜੀ ਤੁਸੀਂ ਯਾਰ ਕਿ ਡਬਲ ਵਾਰੀ ਸਰਕਾਰ ਲਿਆਤੀ, ਨਹੀਂ ਤਾਂ ਸਾਡੀ ਆਉਣੀ ਨਹੀਂ। ਇਹਨਾਂ ਕੋਲ ਜਾਓ ਮਹਾਰਾਜ ਦੀ ਹਜ਼ੂਰੀ 'ਚ।
ਜਿਹੜੇ ਬਾਗੀ ਹੋਏ ਨੇ,
ਜੇ ਜਿੰਨੇ ਬਾਗੀ ਉਹਨਾਂ ਕੋਲ ਦਰਬਾਰ ਸਾਹਿਬ ਗਏ, ਚਲੋ ਅਸੀਂ ਆਉਂਦੇ। ਤੁਸੀਂ ਇਹ ਗੱਲ ਇਹ ਇਸ ਇਹ ਇਹੋ ਲੋਕ ਗੱਲਾਂ ਕਰਦੇ ਰਹੇ, ਇਹਨਾਂ ਦੀ ਵੀਡੀਓ ਕੱਢ ਕੇ ਵੇਖ ਲਓ ਜੀ। ਜੇ ਦੋਹਰੀ ਵਾਰੀ ਬਾਰਾਂ ਵਿੱਚ ਰਿਪੀਟ ਸਰਕਾਰ ਹੋਈ ਆ ਤੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਕਰਕੇ ਹੋਈ ਆ। ਤੇ ਬਾਦਲ ਸਾਹਿਬ ਨੂੰ, ਵੱਡੇ ਬਾਦਲ ਸਾਹਿਬ ਨੂੰ ਇਹਨਾਂ ਨੇ ਕਹਿਣਾ ਜੀ ਸੁਖਬੀਰ ਸਿੰਘ ਬਾਦਲ ਜੀ ਕਾਮਯਾਬ ਹੋ ਗਏ, ਇਹਨਾਂ ਨੇ ਦੁਬਾਰਾ ਰਿਪੀਟ ਕੀਤੀ, ਇਹਨਾਂ ਨੂੰ ਤੁਸੀਂ ਮੁੱਖ ਮੰਤਰੀ ਬਣਾਓ ਬਕਾਇਦਾ। ਸਾਰੀਆਂ ਤੁਸੀਂ ਅੱਜ ਵੇਖੋਗੇ ਨਾ, ਜੇ ਪਿੱਛੇ ਦੋ ਹਜ਼ਾਰ ਬਾਰਾਂ ਦੇ ਵਿੱਚ ਰਿਕਾਰਡ ਕੱਢ ਕੇ ਵੇਖੋਗੇ YouTube ਦੇ ਵਿੱਚ ਵੀਡੀਓ ਨਿਕਲ ਆਉਣੀਆਂ ਵਾ। ਤੇ ਇਹ ਅੱਜ ਇਹਨਾਂ ਨੂੰ ਪ੍ਰਧਾਨ ਜੀ ਅੱਜ ਮਾੜੇ ਵੀ ਲੱਗਣ ਲੱਗ ਪਏ ਆ। ਤੇ ਇਸ ਕਰਕੇ ਇਹਨਾਂ ਨੂੰ ਕੋਈ ਜਿਹੜੇ ਤੁਹਾਡੇ ਨਾਲ ਲੋਕ ਖਲੋਤੇ ਆ, ਹਲਕਿਆਂ ਦੇ ਲੋਕ ਖਲੋਤੇ ਆ, ਉਹਨਾਂ ਨੂੰ ਤੁਸੀਂ ਜਟੀਚੀ 'ਚ ਨਾ ਲਿਆਓ, ਉਹਨਾਂ ਦੇ ਨਾਲ ਇੱਕ ਜਣ ਖਲੋ, ਜਾਂ ਫਿਰ ਉੱਧਰ ਖਲੋ ਜਾਓ ਜਾਂ ਇੱਧਰ ਖਲੋ ਜਾਓ, ਲੋਕਾਂ ਨੂੰ ਨਾ ਤੰਗ ਕਰੋ। ਲੋਕ ਅਕਾਲੀ ਦਲ ਦੇ ਦਰਦ ਦੇ ਵਿੱਚ ਆ, ਦਰਦ ਦੇ ਵਿੱਚ ਜਦੋਂ ਅਕਾਲੀ ਦਲ ਦਾ ਰਾਜ ਲੰਮਾ ਸਮਾਂ ਰਿਹਾ ਨਾ, ਜਦੋਂ ਦਸ ਸਾਲ ਰਿਹਾ ਇਹਨਾਂ ਲੋਕਾਂ ਦੇ ਵਿੱਚ, ਇਹਨਾਂ ਨੂੰ ਲਾਲਚ ਹੋ ਗਿਆ ਜੀ, ਸਾਡਾ ਜਵਾਈ ਐਮ ਐਲ ਏ ਬਣ ਜੇ, ਸਾਡਾ ਫਲਾਨਾ ਪ੍ਰਧਾਨ ਬਣ ਜੇ, ਸਾਡਾ ਚੇਅਰਮੈਨ ਬਣ ਜੇ। ਇਹਨਾਂ ਨੂੰ ਲਿਸਟਾਂ ਬਣਾ ਕੇ, ਚਲੋ ਅਸੀਂ ਮੈਂ ਗੱਲ ਕਰੀਏ ਫਿਰ ਆਪਣੀ, ਕਹਿੰਦੇ ਆਪਦਾ ਢਿੱਡ ਚੁੱਕਿਆ ਆਪਦਾ ਹੀ ਨੰਗਾ ਹੁੰਦਾ। ਇਹਨਾਂ ਦੇ ਜਵਾਈਆਂ ਨੇ ਪੁੱਛੋ ਕਿੰਨੀਆਂ ਕਿੰਨੀਆਂ ਚੇਅਰਮੈਨੀਆਂ ਲਈਆਂ ਬਾਦਲ ਸਾਹਿਬ ਤੋਂ ਲੜ ਕੇ। ਵੱਡੇ ਬਾਦਲ ਸਾਹਿਬ ਤੋਂ ਵੱਖਰੇ ਕੰਮ ਲੈਣੇ, ਛੋਟੇ ਬਾਦਲ ਸਾਹਿਬ ਤੋਂ ਵੱਖਰੇ ਲੈਣੇ, ਮਜੀਠੀਆ ਸਾਹਿਬ ਤੋਂ ਵੱਖਰੇ ਲਏ ਨੇ ਲੋਕਾਂ ਨੇ।
ਤੇ ਇਹ ਹੁਣ ਅਸੀਂ ਚਲੋ ਇੱਕ ਹੀ ਬੇਨਤੀ ਕਰਦੇ ਹਾਂ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ, ਹੁਣ ਨਾ ਟੰਗ ਦੋ, ਪੱਕੇ ਟੰਗ ਦੋ, ਨਾ ਲਾਗੇ ਲੁੱਗੇ ਲਿਆਓ। ਜਿਹੜੇ ਜਿੰਨਾ ਵੀ ਕੋਈ ਕਰ, ਜਦੋਂ ਆਪਾਂ ਤੁਸੀਂ ਢਿੱਲ ਆਪਾਂ ਢਿੱਲ ਕਰਦੇ ਹਾਂ, ਇਹ ਆਪਣੇ ਅਕਾਲੀ ਦਲ ਦੇ ਵਰਕਰਾਂ ਨੂੰ ਥੱਲੇ ਲਾਉਂਦੇ ਆ, ਨਿਰਾਸ਼ ਕਰਦੇ ਆ। ਤੇ ਇਸ ਕਰਕੇ ਹੁਣ ਜੇ ਬੀਜੇਪੀ ਵੱਲ ਗਏ ਆ, ਇਹਨਾਂ ਨੂੰ ਬੀਜੇਪੀ ਮਹਾਰਾਜ ਕਿਰਪਾ ਕਰੇ ਇਹਨਾਂ ਨੂੰ ਵਜ਼ੀਰੀਆਂ ਮਿਲਣ, ਜਿਹੜੇ ਕਰਕੇ ਇਹਨਾਂ ਨੇ ਬਗਾਵਤੀ ਸੁਰ ਕੀਤੇ ਆ। ਜੇ ਅੱਜ ਤੋਂ ਡੇਢ ਮਹੀਨਾ ਪਹਿਲਾਂ ਚੰਦੂ ਮਾਜਰਾ ਜੀ ਨੂੰ ਪ੍ਰਧਾਨ ਜੀ ਚੰਗੇ ਲੱਗਦੇ ਸੀ, ਡੇਢ ਮਹੀਨੇ 'ਚ ਪਤਾ ਨਹੀਂ ਕਿਹੜੇ ਕੀ ਕਿਹੜੀ ਗਿੱਦੜ ਸਿੰਘੀ ਬੀਜੇਪੀ ਵਾਲ ਸਿਖਾ ਦੀ, ਅੱਜ ਮਾੜੇ ਵੀ ਲੱਗਣ ਲੱਗ ਪਏ ਆ, ਹਨਾ ਜੀ। ਇਹਨਾਂ ਦਾ ਆਪਦਾ ਸਟੈਂਡ ਨਹੀਂ, ਸਟੈਂਡ ਤੇ ਰਹਿਣਾ। ਅਸੀਂ ਕਹਿੰਦੇ ਜਿੱਥੇ ਵੀ ਤੁਸੀਂ ਖਲੋ ਕੇ ਰਹਿਣਾ ਸਟੈਂਡ ਤੇ ਰਹੋ, ਇਹਨਾਂ ਵੀ ਫੇਰ ਇਹਨੂੰ ਆ ਜਾਓ ਕਿਤੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਸ੍ਰੋਮਣੀ ਅਕਾਲੀ ਦਲ ਜ਼ਿਲ੍ਹਾ ਤਰਨਤਾਰਨ ਤੋਂ ਯੂਥ ਆਗੂ ਜਗਜੀਤ ਸਿੰਘ ਜੱਗੀ ਚੋਲਾ। ਉਹਨਾਂ ਨੇ ਦੱਸਿਆ ਕਿ ਜਿਹੜਾ ਸ੍ਰੋਮਣੀ ਅਕਾਲੀ ਦਲ ਦੇ ਵਿੱਚ ਯੂਥ ਹੈ, ਉਹ ਜਿਹੜਾ ਕਦੀ ਵੀ ਦੂਸਰੇ ਧੜੇ ਦੇ ਨਾਲ ਸਹਿਮਤ ਨਹੀਂ ਰਹੇਗਾ। ਤਾਂ ਵੇਖਣ ਵਾਲੀ ਗੱਲ ਇਹ ਰਹੇਗੀ ਕਿ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ, ਸੌ ਸਾਲ ਤੋਂ ਵੀ ਵੱਧ ਪੁਰਾਣੀ ਪਾਰਟੀ ਦੀ ਜੋ ਹਾਲਾਤ ਨੇ ਇਸ ਵੇਲੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਨੌਜਵਾਨ ਆਗੂ ਅਤੇ ਇਹ ਪਾਰਟੀ ਅਤੇ ਸ੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਕਿਵੇਂ ਜਿਹੜਾ ਲੋਕਾਂ ਨੂੰ ਭਰੋਸੇ ਦੇ ਵਿੱਚ ਲੈਣਗੇ, ਤਾਂ ਕਿੰਨੀਆਂ ਸੀਟਾਂ ਆਉਣ ਵਾਲੇ ਸਮੇਂ 'ਚ, ਕਿੰਨੇ ਪ੍ਰਤੀਸ਼ਤ ਵੋਟ ਆਉਣ ਵਾਲੇ ਸਮੇਂ ਦੇ ਵਿੱਚ ਪੈਂਦੀ ਹੈ, ਇਹ ਵੀ ਇੱਕ ਵੱਡੀ ਵੇਖਣ ਵਾਲੀ ਗੱਲ ਰਹੇਗੀ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.